ਪਹਿਲਾਂ ਸਭ ਤੋਂ ਪੰਜ ਪਿਆਰੇ ਮਾਝੇ ਦੇਸ਼ ਵਿੱਚ ਭੇਜੇ ਹਨ, ਕਿਉਂਕਿ ਗੁਰੂ ਰਾਮਦਾਸ ਦੇ ਦਰਬਾਰ ਦੀ ਸੇਵਾ ਜਿਹੜੀ ਕਿ ਬਾਬਾ ਪ੍ਰਿਥੀ ਚੰਦ ਜੀ ਦਾ ਪਰਿਵਾਰ ਕਰਦਾ ਸੀ, ਹਰਿਮੰਦਰ ਸਾਹਿਬ ਦਾ ਪ੍ਰਬੰਧ ਮੀਣੇ ਕਰਦੇ ਸਨ, ਛੱਡ ਕੇ ਚਲੇ ਗਏ, ਸੇਵਾ ਛੱਡ ਕੇ ਚਲੇ ਗਏ। ਦਰਬਾਰ ਸਾਹਿਬ ਤੇ ਅਕਾਲ ਤਖਤ ਖਾਲੀ ਕਰ ਗਏ। ਮਾਝੇ ਦੇ ਸਿੱਖਾਂ ਨੇ ਬੇਨਤਾ ਕੀਤਾ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਨੂੰ, ਮਹਾਰਾਜ ਦਰਬਾਰ ਸਾਹਿਬ ਦੀ ਤੇ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲੋ। ਦਸਵੇਂ ਪਾਤਸ਼ਾਹ ਨੇ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਖੰਡਾ ਬਾਟਾ ਦੇ ਕੇ ਭੇਜਿਆ, ਜਾਓ ਸ੍ਰੀ ਅਕਾਲ ਤਖਤ ਤੇ ਅੰਮ੍ਰਿਤ ਛਕਾਓ, ਸਿੰਘ ਸਜਾਓ, ਮਾਝੇ ਦੇਸ਼ ਸਿੱਖੀ ਦਾ ਪ੍ਰਚਾਰ ਕਰੋ। ਤੋ ਸਭ ਤੋਂ ਪਹਿਲਾਂ ਮਾਝੇ ਦੇਸ਼ ਵਿੱਚ ਖੰਡੇ ਬਾਟੇ ਨਾਲ ਅੰਮ੍ਰਿਤ ਛਕਾਉਂਦੇ ਹਨ ਸਿੰਘ।
ਦੈ ਦੈ ਪਾਹੁਲ ਗੁਰ ਚੱਕ ਬਹਾਏ।
ਅੰਮ੍ਰਿਤ ਛਕਾ ਛਕਾ ਕੇ ਉਹਨਾਂ ਨੂੰ ਗੁਰੂ ਅੰਮ੍ਰਿਤਸਰ ਦੀ ਧਰਤੀ ਤੇ ਗੁਰੂ ਰਾਮਦਾਸ ਦੇ ਨਗਰ ਵਿੱਚ, ਇਹਦਾ ਪਹਿਲਾ ਨਾਮ ਰਾਮਦਾਸ ਚੱਕ ਹੈ, ਗੁਰੂ ਕਾ ਚੱਕ, ਬਾਅਦ ਚ ਇਹਨੂੰ ਕਹਿੰਦੇ ਅੰਮ੍ਰਿਤਸਰ ਸਾਹਿਬ। ਸੋ ਗੁਰੂ ਕੇ ਚੱਕ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬਿਠਾਇਆ ਹੈ।
ਯੋਂ ਭੁਜੰਗ ਨਿਹੰਗਨ ਕੋ ਪੰਥ ਬਹੁ ਭਇਓ।
ਇਸ ਤਰ੍ਹਾਂ ਭਾਈ ਰਤਨ ਸਿੰਘ ਜੀ ਕਹਿੰਦੇ ਨਿਹੰਗਾਂ ਸਿੰਘਾਂ ਦਾ ਪੰਥ ਚੱਲਿਆ ਹੈ, ਭੁਜੰਗੀਆਂ ਦਾ ਪੰਥ ਚੱਲਿਆ ਹੈ। ਅੱਜ ਕੱਲ ਕਈ ਲਿਖਾਰੀ, ਕਈ ਵਿਦਵਾਨ ਕਹਿ ਦਿੰਦੇ ਆ ਨਿਹੰਗ ਸਿੰਘ ਸਿੱਖਾਂ ਦਾ ਇੱਕ ਫਿਰਕਾ ਹੈ। ਫਿਰਕਾ ਨਹੀਂ ਖਾਲਸਾ ਜੀ, ਇਹ ਪੰਥ ਹੈ। ਇਹਦੇ ਵਿੱਚੋਂ ਸਾਰੇ ਪੰਥ ਚੱਲੇ ਆ। ਜਿਹੜਾ ਮਰਜ਼ੀ ਆ ਕੇ ਵਿਚਾਰ ਕਰ ਲਵੇ, ਮੁੱਢ ਤਾਂ ਖਾਲਸੇ ਦਾ ਇਹੀ ਹੈ। ਭਾਈ ਭੱਟਾਂ ਨੇ ਵੀ ਲਿਖਿਆ, ਉਹਨਾਂ ਦੀਆਂ ਬਹੀਆਂ ਪੜ੍ਹ ਕੇ ਦੇਖ ਲਓ ਕਿ ਮਹਿਲ ਦਸਵਾਂ ਗੁਰੂ ਗੋਬਿੰਦ ਸਿੰਘ, ਬੇਟਾ ਗੁਰੂ ਤੇਗ ਬਹਾਦਰ ਜੀ ਕਾ, ਪੋਤਾ ਗੁਰੂ ਹਰਗੋਬਿੰਦ ਜੀ ਕਾ, ਬੰਸ ਗੁਰੂ ਰਾਮਦਾਸ ਜੀ ਕਾ। ਵਿਸਾਖੀ ਕੇ ਦਿਨੋਂ ਅੰਮ੍ਰਿਤ ਸੰਚਾਰ ਕੀਆ, ਪੰਜ ਪਿਆਰੇ ਖਲੇ ਹੁਏ, ਸਭੀ ਕੋ ਨੀਲੰਬਰ ਪਹਿਰਾਇਆ। ਨੀਲੰਬਰ ਮੈਨੇ ਨੀਲਾ ਬਾਣਾ, ਨੀਲੇ ਬਸਤਰ, ਸਭੀ ਕੋ ਨੀਲੰਬਰ ਪਹਿਰਾਇਆ, ਵਹੀ ਵੇਸ ਆਪਣਾ ਕੀਆ। ਇਹ ਬਾਰੇ ਦਸਵੇਂ ਪਾਤਸ਼ਾਹ ਜੀ ਦੇ ਬਾਰੇ ਭੱਟਾਂ ਦੀਆਂ ਵਹੀਆਂ 'ਚ ਲਿਖਿਆ ਹੈ। ਭਾਈ ਗੁਰਦਾਸ ਸਿੰਘ ਜੀ ਲਿਖਦੇ, ਉਹ ਗੁਰੂ ਗੋਬਿੰਦ ਹੋਏ ਪ੍ਰਗਟਿਆ ਦਸਵੇਂ ਅਵਤਾਰਾ, ਜਿਨ ਅਲਖ ਅਪਾਰ ਨਿਰੰਜਨਾ ਜਪਿਓ ਕਰਤਾਰਾ, ਨਿਜ ਪੰਥ ਚਲਾਇਓ ਖਾਲਸਾ ਧਰ ਤੇਜ ਕਰਾਰਾ, ਸਿਰ ਕੇਸ ਧਾਰ ਗਏ ਖੜਕ ਕੋ ਸਭ ਦੁਸ਼ਟ ਪਛਾਰਾ, ਤਦ ਕੁੱਦੇ ਸਿੰਘ ਭੁਜੰਗੀਏ ਨੀਲੰਬਰ ਧਾਰਾ। ਇਹ ਨੀਲਾ ਬਾਣਾ ਮਹਾਰਾਜ ਸਾਹਿਬ ਜੀ ਨੇ ਦੇ ਕੇ ਚੱਕਰ ਖੰਡੇ ਤੋੜੇ, ਦੁਮਾਲਿਆਂ ਤੇ ਸਜਾ ਕੇ, ਕਮਰ ਕਸੇ ਲਵਾ ਕੇ ਇਹ ਸਰੂਪ ਖਾਲਸੇ ਦਾ ਸਾਜਿਆ ਹੈ।
ਹੱਥ ਸੋਟੈਂ ਗਲ ਖੰਡੇ ਪਇਓ।
ਹੱਥ ਵਿੱਚ ਸੋਟੇ ਫੜਾਏ ਨੇ, ਹੁਣ ਤਾਂ ਸਾਡੇ ਨੌਜਵਾਨ ਭੁਜੰਗੀ ਥੋੜ੍ਹੇ ਜਿਹੇ ਫੈਸ਼ਨੇਬਲ ਜਿਹੇ ਹੋ ਗਏ ਨੇ। ਮੈਂ ਇਹ ਵੀ ਦੱਸ ਦਿਆਂ ਭੁਜੰਗੀਓ, ਬਜ਼ੁਰਗਾਂ ਕੋਲ ਬੈਠਿਆ ਕਰੋ। ਬਾਣਾ ਪਾਣਾ ਹੀ ਜ਼ਰੂਰੀ ਨਹੀਂ ਵੀ ਬਾਣਾ ਪਾ ਲਿਆ ਤੇ ਬਸ ਸਿੱਖੀ ਪੂਰੀ ਹੋ ਗਈ। ਬਾਣੀ ਵੀ ਸਿੱਖਣੀ ਹੈ, ਰਹਿਤ ਵੀ ਸਿੱਖਣੀ ਹੈ। ਜਿਹੜੇ ਪੁਰਾਣੇ ਨਿਹੰਗ ਸਿੰਘ ਨੇ ਬਜ਼ੁਰਗ, ਅਸੀਂ ਉਹਨਾਂ ਨੂੰ ਵੇਖ ਵੇਖ ਕੇ ਸਿੱਖੇ ਆ। ਉਹ ਕਿਵੇਂ ਬਹਿੰਦੇ ਸੀ, ਕਿਵੇਂ ਖਲੋਂਦੇ ਸੀ, ਕਿਵੇਂ ਕਮਰ ਕਸਾ ਲਾਉਂਦੇ ਸੀ, ਕਿਵੇਂ ਸ਼ਸਤਰ ਸਜਾਉਂਦੇ ਸੀ, ਕਿਵੇਂ ਬਾਣੀ ਦਾ ਨਿਤਨੇਮ ਕਰਦੇ ਸੀ, ਕਿਵੇਂ ਲੋਕਾਂ ਨਾਲ ਸੰਸਾਰ ਨਾਲ ਕਿਵੇਂ ਵਰਤਣਾ ਹੈ। ਇਹ ਰਹਿਣੀ ਬਹਿਣੀ ਕਹਿਣੀ ਸਹਿਣੀ ਬਜ਼ੁਰਗਾਂ ਤੋਂ ਸਿੱਖੀ ਜਾਂਦੀ ਖਾਲਸਾ ਜੀ। ਇਹ ਵਰਤਾਰਾ ਸੀ। ਹੁਣ ਥੋੜ੍ਹੇ ਜਿਹੇ ਸਲੋਤਰ ਫੜਨ ਤੋਂ ਸ਼ਰਮ ਕਰਦੇ ਆ। ਪਹਿਲਾਂ ਜਿਹੜਾ ਵੀ ਕੋਈ ਨਿਹੰਗ ਸਿੰਘ ਹੋਵੇ, ਗਾਤਰੇ ਤਲਵਾਰ ਹੱਥ 'ਚ ਡੰਡ ਸਲੋਤਰ ਡੰਡਾ ਜ਼ਰੂਰ ਰੱਖਣਾ। ਇਹ ਕਿਉਂ ਹੈ? ਕਿਉਂਕਿ ਖਾਲਸੇ ਨੂੰ ਹੁਕਮ ਨਹੀਂ ਹੈ ਕਿਸੇ ਦੀ ਜਾਨ ਲਵੇ, ਖਾਲਸੇ ਨੂੰ ਹੁਕਮ ਨਹੀਂ ਹੈ ਕਿਸੇ ਦਾ ਖੂਨ ਪੀਵੇ। ਕਿਉਂ? ਉਹ ਇਨਸਾਨ ਹੈ, ਕੋਈ ਕਿਸੇ ਗੱਲ ਤੋਂ ਮਾੜਾ ਮੋਟਾ ਉਤਾਂਹ ਠਾਂ ਹੋ ਗਿਆ ਤੇ ਪਹਿਲਾਂ ਸੁੱਕ ਮਾਂਜ ਕਰੋ। ਸੁੱਕ ਮਾਂਜ ਨਾਲ ਹੀ ਕੰਮ ਠੀਕ ਹੋ ਜਾਵੇ ਤੇ ਫਿਰ ਗਿੱਲ ਮਾਂਜ ਕਰਨ ਦੀ ਲੋੜ ਨਾ ਪਵੇ। ਇਸ ਕਰਕੇ ਸਲੋਤਰ ਰੱਖੀਦਾ। ਜੇ ਉਦੋਂ ਪਾਣੀ ਹੱਦਾਂ ਟੱਪ ਜਾਵੇ ਫਿਰ ਤਲਵਾਰ ਕੱਢਣੀ ਮਿਆਨ ਚੋਂ। ਇਹ ਨਹੀਂ ਵੀ ਪਹਿਲਾਂ ਹੀ ਕੱਢ ਕੇ ਕਿਰਪਾਨ ਮਾਰਦੀ ਹੈ, ਨਹੀਂ। ਉਹ ਸਿੰਘਾਂ ਨੂੰ ਮਹਾਰਾਜ ਨੇ ਦੱਸੋ ਸੱਚੇ ਪਾਤਸ਼ਾਹ ਜੀ ਨੇ ਕਿੰਨੀ ਦੂਰ ਦੇਸੀ ਨਾਲ ਸਾਜਿਆ ਖਾਲਸਾ। ਹੱਥ ਵਿੱਚ ਸੋਟਾ ਫੜਾਇਆ, ਗਾਤਰੇ ਤਲਵਾਰ ਪਵਾਈ। ਕਹਿੰਦੇ ਜੇ ਕਿਸੇ ਨਾਲ ਮਾੜੀ ਮੋਟੀ ਉਤਾਂਹ ਠਾਂ ਹੋ ਜਾਵੇ, ਸੋਟੇ ਨਾਲ ਹੀ ਅਗਲੇ ਦੀ ਜਾਨ ਵੀ ਬਚ ਜਾਵੇ ਤੇ ਸੁਧਾਈ ਵੀ ਹੋ ਜਾਵੇ, ਤੇ ਜੇ ਤਲਵਾਰ ਚੱਲੇਗੀ ਤੇ ਫਿਰ ਤੇ ਆਰ ਪਾਰ ਹੋ ਜਾਣਾ ਕੰਮ। ਇਸ ਕਰਕੇ ਹੱਥ ਸੋਟੋ ਫੜਾਇਓ, ਗਲ ਤੇਗੋ, ਹੱਥ ਸੋਟੋ ਫੜਾਇਓ। ਹਾਂਜੀ।
ਕਈ ਫਿਰੈ ਕਈ ਰਹੈ ਗੁਰਦੁਆਰੇ।
ਉਹ ਨਿਹੰਗ ਸਿੰਘ ਫੌਜਾਂ ਜਿਹੜੀਆਂ ਸਾਜ ਦਿੱਤੀਆਂ, ਕਈ ਤੇ ਗੁਰਦੁਆਰਿਆਂ 'ਚ ਰਹਿੰਦੀਆਂ, ਕੋਈ ਅੰਮ੍ਰਿਤਸਰ, ਕੋਈ ਨਨਕਾਣੇ ਸਾਹਿਬ, ਕੋਈ ਤਰਨਤਾਰਨ ਸਾਹਿਬ, ਕੋਈ ਗੋਇੰਦਵਾਲ ਸਾਹਿਬ, ਤੇ ਕਈ ਚੱਕਰਵਰਤੀ ਰਹਿੰਦੇ। ਇੱਕ ਗੁਰਦੁਆਰੇ ਦੇ ਦਰਸ਼ਨ ਕੀਤੇ, ਫਿਰ ਦੂਜੇ ਗੁਰਦੁਆਰੇ ਜਾ ਕੇ ਦਰਸ਼ਨ ਕਰਨੇ। ਉੱਥੋਂ ਚਾਲਾ ਪਾ ਕੇ ਨਨਕਾਣਾ ਸਾਹਿਬ ਚਲੇ ਗਏ, ਉੱਥੋਂ ਪੰਜਾ ਸਾਹਿਬ ਚਲੇ ਗਏ। ਗੁਰਦੁਆਰਿਆਂ ਦੇ ਦਰਸ਼ਨ ਕਰਨੇ, ਬਾਣੀ ਪੜ੍ਹਦੇ ਰਹਿਣਾ, ਨਾਮ ਜਪਦੇ ਰਹਿਣਾ, ਸੰਸਾਰ ਤੋਂ ਨਿਰਲੇਪ ਰਹਿਣਾ। ਇਹੋ ਜਿਹੇ ਚੱਕਰਵਰਤੀ ਸਿੰਘ ਰਹਿੰਦੇ ਫਿਰਦੇ ਹਨ।
ਕਿਨ ਧਰਮਸ਼ਾਲਾ ਕਿਨ ਬੁੰਗੇ ਉਸਾਰੇ।
ਕਈਆਂ ਨੇ ਪਿੰਡਾਂ 'ਚ ਧਰਮਸ਼ਾਲਾ ਬਣਾ ਲਈਆਂ, ਗੁਰਦੁਆਰੇ ਬਣਾ ਲਏ, ਕਈਆਂ ਨੇ ਬੁੰਗੇ ਬਣਾ ਲਏ ਨਿਹੰਗਾਂ ਸਿੰਘਾਂ ਨੇ।
ਭੁਝੰਗੀਆਂ ਨਿਉਤੇ ਭੁਝੰਗੀ ਖੁਲਾਹੇ।
ਨਿਉਤਾ ਹੁੰਦਾ ਕਿਸੇ ਨੂੰ ਘਰ ਬੁਲਾ ਕੇ ਰੋਟੀ ਖਵਾਣੀ, ਜਿਵੇਂ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿੰਦੇ ਭਰਾ ਜੀ ਆਓ ਚਾਹ ਪਾਣੀ ਪੀਵੀਏ ਬਹਿ ਕੇ ਘੜੀ, ਕੋਈ ਖਵਾਈਏ ਪਿਆਈਏ ਸੇਵਾ ਕਰੀਏ। ਕਹਿੰਦੇ ਨਿਹੰਗਾਂ ਸਿੰਘਾਂ ਨੂੰ ਨਿਹੰਗ ਸਿੰਘ ਹੀ ਘਰ ਬੁਲਾਉਂਦੇ।
ਭੁਜੰਗੀਆਂ ਨਿਉਤੇ ਭੁਜੰਗੀ ਖੁਲਾਏ, ਉਹ ਬੁਲਾ ਕੇ ਪ੍ਰਸ਼ਾਦਾ ਛਕਾਉਂਦੇ ਹਨ।
ਔਰਨ ਸੋ ਨਹਿ ਮੇਲ ਮਿਲਾਹੇ।
ਔਰ ਚੁਰਾਸੀ ਵਾਲਿਆਂ ਨਾਲ ਨਹੀਂ ਮਿਲਦੇ, ਕਹਿੰਦੇ ਇਹ ਤਾਂ ਕੱਚੇ ਪਿੱਲੇ ਆ, ਇਹਨਾਂ ਨਾਲ ਸਾਡੀ ਗੱਲ ਹੀ ਨਹੀਂ ਮਿਲਣੀ, ਨਾ ਸਾਡੀ ਰਹਿਣੀ, ਨਾ ਬਹਿਣੀ, ਨਾ ਖਲੋਣੀ, ਨਾ ਬੋਲੀ ਰਲੇ ਸਾਡੀ ਇਹਨਾਂ ਨਾਲ, ਆਪਾਂ ਇਹਨਾਂ ਤੋਂ ਕੀ ਲੈਣਾ। ਉਹ ਕਹਿੰਦੇ ਤਤ ਖਾਲਸਾ ਗੁਰ ਕਾ ਜਾਰ, ਕਹਿਤ ਚੁਰਾਸੀ ਤੇ ਹੈ ਬਾਹਰ। ਜਿਹਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਬਾਣੀ ਨਹੀਂ ਪੜ੍ਹੀ, ਸੇਵਾ ਸਿਮਰਨ ਤੋਂ ਵਾਂਝਾ, ਉਹ ਤਾਂ ਚੁਰਾਸੀ ਲੱਖ ਜੂਨਾਂ 'ਚ ਪਿਆ ਰਹਿਣਾ, ਆਪਾਂ ਉਹ ਤੋਂ ਕੀ ਲੈਣਾ। ਸੋ ਕਹਿੰਦੇ ਚੁਰਾਸੀ ਵਾਲਿਆਂ ਦੇ ਨਾਲ ਸਿੰਘ ਸਾਂਝ ਨਹੀਂ ਰੱਖਦੇ।
ਜੋ ਕਿਸੇ ਭੁਝੰਗੀ ਹੋਏ ਲੋੜ ਜ਼ਰੂਰ।
ਕਹਿੰਦੇ ਜੇ ਕਿਸੇ ਭੁਜੰਗੀ ਨੂੰ ਕੋਈ ਲੋੜ ਹੋਵੇ, ਮੰਨ ਲਓ ਕਿਸੇ ਸਿੰਘ ਨੂੰ ਕੋਈ ਚੋਲੇ ਦੀ ਲੋੜ ਹੈ, ਕਸ਼ਹਿਰੇ ਦੀ ਲੋੜ ਹੈ, ਕਮਰ ਕਸੇ ਦੀ ਲੋੜ ਹੈ, ਜਾਂ ਕੋਈ ਛਕਣ ਛਕਾਣ ਨੂੰ ਪ੍ਰਸ਼ਾਦਾ ਪਾਣੀ ਚਾਹੀਦਾ ਹੈ,
ਦੇਖ ਸਿੰਘਨ ਘਰ ਸੋ ਲਏ ਘੂਰ।
ਉਹ ਸਿੰਘਾਂ ਦੇ ਘਰ ਚਲਾ ਜਾਂਦਾ ਤੇ ਘੂਰ ਕੇ ਲੈਂਦਾ। ਇਹ ਨਹੀਂ ਕਹਿੰਦਾ ਵੀ ਦਿਓ ਮੈਨੂੰ, ਰੱਖ ਲੈ ਇੱਥੇ। ਕਹਿੰਦੇ ਉਹ ਅਗਲਾ ਕਹਿੰਦਾ ਰਹਿੰਦਾ ਬਾਬਾ ਜੀ ਲਓ ਮਹਾਰਾਜ ਤੁਹਾਡਾ ਹੀ ਹੈ ਸਾਰਾ, ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਮੰਗਦੇ ਨਹੀਂ। ਇੱਕ ਨਿਹੰਗ ਸਿੰਘ ਕਹਿੰਦੇ ਸਵੇਰ ਦਾ ਬਾਣੀ ਪੜ੍ਹੀ ਜਾਵੇ, ਉਥੇ ਕੜਾਮ ਦੇ ਵਿੱਚ ਪੀਰ ਭੀਖਣ ਸ਼ਾਹ ਦਾ ਸਥਾਨ ਹੈ, ਗੁਰਦੁਆਰਾ ਵੀ ਨਾਲ ਹੈ, ਤੇ ਪੀਰ ਜੀ ਦੀ ਉਹ ਸਵੇਰ ਦਾ ਸਿੰਘ ਬਾਣੀ ਪੜ੍ਹੀ ਗਿਆ, ਬਾਣੀ ਪੜ੍ਹੀ ਗਿਆ। ਪੀਰ ਦੇ ਮਨ ਚ ਆਇਆ ਵੀ ਬੜਾ ਬੰਦਾ ਰੱਬ ਦੀ ਭਗਤੀ ਕਰਨ ਵਾਲਾ, ਉਹਨੇ ਉਹਨੂੰ ਰੁਪਈਆ ਦੇਣਾ ਚਾਹਿਆ, ਚਾਂਦੀ ਦਾ ਰੁਪਈਆ ਹੁੰਦਾ ਸੀ। ਉਹਨੇ ਲਿਆ ਕੇ ਬਾਬੇ ਵੱਲ ਕੀਤਾ, ਬਾਬਾ ਜੀ ਰੁਪਈਆ। ਨਿਹੰਗ ਸਿੰਘ ਨੇ ਵੇਖਿਆ, ਉਹਨੇ ਥੱਲਿਓਂ ਸੋਟਾ ਮਾਰਿਆ ਉਹਦੇ ਵਿਚਾਰੇ ਦੇ ਹੱਥ ਦੇ ਉੱਤੇ, ਉਹ ਰੁਪਈਆ ਗਿਆ ਉਹ ਤੁਹਾਨੂੰ ਉੱਤੋਂ ਚੁੱਪ ਕੇ ਕਹਿੰਦਾ ਦੁਸ਼ਟਾ ਖਾਲਸਾ ਲੁੱਟਦਾ ਹੁੰਦਾ, ਮੰਗਦਾ ਨਹੀਂ ਹੁੰਦਾ। ਇਹ ਸਿੰਘ ਜਿਹੜੇ ਆ ਨਾ, ਇਹ ਕਹਿੰਦੇ ਘੂਰ ਕੱਪ ਕੇ ਲੈਂਦੇ ਸੀ, ਮੰਗ ਮੰਗਣਾ ਨਹੀਂ। ਮੰਗਣਾ ਤੇ ਫਿਰ ਬੰਦੇ ਦੇ ਅੰਦਰ ਨਾ ਥੋੜ੍ਹੀ ਭਾਵਨਾਵਾਂ ਇਹੋ ਜਿਹੀਆਂ ਬਣ ਜਾਂਦੀਆਂ ਨੇ, ਉਹ ਜਹਾਲਤ ਵਾਲੀ ਜ਼ਿੰਦਗੀ ਜੀਣ ਲੱਗ ਜਾਏਗਾ, ਫਿਰ ਸੂਰਮਾ ਨਹੀਂ ਬਣ ਸਕਦਾ। ਕੋ ਕਿਸੇ ਕੋ ਰਾਜ ਨਾ ਦਹਿ ਜੋ ਲਹਿ ਨਿਜ ਬਲ ਸੋ ਲਹਿ, ਰਾਜ ਤੇ ਖੋਹਣਾ ਪੈਣਾ। ਜੇ ਮੰਗਣਾ ਸਿਖਾਤਾ ਤੇ ਫਿਰ ਇਹ ਇਹ ਰਾਜ ਨਹੀਂ ਖੋਹ ਸਕਣਗੇ। ਇਸ ਕਰਕੇ ਸਤਿਗੁਰੂ ਜੀ ਲੁੱਟਣਾ ਸਿਖਾਉਂਦੇ ਸੀ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਬਣਾ ਬਣਾ ਕੇ ਵੱਡੀਆਂ ਰੱਖ ਦੇਣੀਆਂ, ਲੁੱਟੋ ਖਾਲਸਾ ਜੀ। ਪਹਿਲਾਂ ਕੜਾਹ ਪ੍ਰਸ਼ਾਦ ਲੁੱਟਿਆ, ਬੜਾ ਰੌਲਾ ਪਿਆ। ਫਿਰ ਮਹਾਰਾਜ ਕਹਿੰਦੇ ਸੰਗਤ ਆ ਰਹੀ ਤੇ ਸੰਗਤ ਨੂੰ ਕਹਿਤਾ ਵੀ ਤੁਹਾਨੂੰ ਲੁੱਟਣ ਆਉਣਗੇ, ਤੁਸੀਂ ਲੁੱਟਣ ਨਹੀਂ ਦੇਣਾ। ਉਧਰੋਂ ਲੁੱਟਣ ਵਾਲੇ ਬਣਾਤੇ, ਉਹ ਸੰਗਤ ਨੂੰ ਲੁੱਟਣ ਆਏ, ਸੰਗਤ ਨੇ ਡਾਂਗਾ ਮਾਰ ਮਾਰ ਕੇ ਭਜਾ ਤੇ। ਮਹਾਰਾਜ ਕਹਿੰਦੇ ਹੁਣ ਸਾਡੀ ਸੰਗਤ ਤਗੜੀ ਹੋ ਗਈ ਹੈ, ਹੁਣ ਲੁੱਟੇ ਨਹੀਂ ਜਾਣਗੇ, ਲੁੱਟਿਆ ਕਰਨਗੇ। ਇਹ ਜਾਚ ਸਿਖਾਈ ਖਾਲਸੇ ਨੂੰ, ਸ਼ਸਤਰ ਵਿੱਦਿਆ ਸਿਖਾਈ, ਤਿਆਰ ਬਰ ਤਿਆਰ ਕੀਤਾ ਹੈ।
ਇਤਨੀਕ ਬਸਤ ਸੋ ਲਈ ਉਠਾਏ।
ਕਹਿੰਦੇ ਜਿੰਨੀ ਕੁ ਚੀਜ਼ ਦੀ ਲੋੜ ਹੁੰਦੀ ਉਨੀ ਚੱਕਦੇ ਆ, ਲਾਲਚੀ ਨਹੀਂ। ਜੇ ਸਿੰਘ ਦੇ ਘਰ ਜਾਣਾ, ਕਸ਼ਹਿਰੇ ਦੀ ਲੋੜ ਆ ਇੱਕ ਦੀ ਤੇ ਉਹ ਲੈ ਲਿਆ, ਚੋਲੇ ਦੀ ਲੋੜ ਆ ਲੈ ਲਿਆ, ਕਮਰ ਕਸੇ ਦੀ ਲੋੜ ਆ ਲੈ ਲਿਆ। ਇਹ ਥੋੜਾ ਵੀ ਉਹਦਾ ਸਾਰਾ ਘਰ ਹੀ ਲੁੱਟ ਕੇ ਲਿਜਾਣਾ, ਨਹੀਂ। ਕਹਿੰਦੇ ਜਿੰਨੀ ਵਸਤੂ ਓਨੀ ਕੁ ਚੁੱਕਦੇ ਹਨ।
ਘਿਓ ਆਟਾ ਲੂਣ ਜੋ ਲਏ ਖਾਏ।